ਇਜ਼ਰਾਈਲ ਗਾਜ਼ਾ ਪੱਟੀ ਨਾਲ ਹੋਏ ਯੁੱਧ ਨੂੰ ਲੈ ਕੇ ਕਾਫੀ ਚਰਚਾ ਵਿੱਚ ਰਿਹਾ ਹੈ। ਹੁਣ ਇਜ਼ਰਾਈਲ ਦੇ ਉੱਪਰੀ ਭਾਗ ਨਾਲ ਲੱਗਦੇ ਦੇਸ਼ Lebanon, ਜਿੱਥੇ hezbollah ਨਾਂ ਦਾ ਇੱਕ ਅੱਤਵਾਦੀ ਸਮੂਹ ਐਕਟਿਵ ਹੈ ਤੇ ਉਹ ਇਜ਼ਰਾਈਲ ਨਾਲ ਪੰਗੇ ਲੈਂਦਾ ਰਹਿੰਦਾ ਹੈ, ਉੱਥੇ ਅਚਾਨਕ ਤਿੰਨ ਹਜ਼ਾਰ ਲੋਕਾਂ ਦੀਆਂ ਜੇਬਾਂ ਵਿੱਚ ਬਲਾਸਟ ਹੋਣੇ ਸ਼ੁਰੂ ਹੋ ਗਏ।
News right now, some one hundred fifty people have been wounded in Beirut suburbs and other parts of Lebanon after their handheld pagers reportedly exploded today. Many suffered wounds to their hands.
ਤੇ ਲਗਭਗ ਸਤਾਈ ਸੌ ਤੋਂ ਲੈ ਕੇ ਅਠਾਈ ਸੌ ਤੱਕ ਲੋਕ ਬੁਰੀ ਤਰ੍ਹਾਂ ਜ਼ਖਮੀ ਹੋ ਗਏ। ਕਈਆਂ ਦੇ ਲੱਤਾਂ ਫਟ ਚੁੱਕੀਆਂ ਨੇ, ਕਈਆਂ ਦੇ ਪੇਟ ਫਟ ਚੁੱਕੇ ਨੇ। ਲਗਭਗ ਹੁਣ ਤੱਕ ਇਹਨਾਂ ਹਮਲਿਆਂ ਵਿੱਚ ਜੋ ਵੀ ਜ਼ਖਮੀ ਹੋਏ ਨੇ, ਉਹ ਆਪਣੀ ਜ਼ਿੰਦਗੀ ਵਿੱਚ ਕੋਈ ਵੀ ਵੱਡਾ ਕੰਮ ਨਹੀਂ ਕਰ ਸਕਣਗੇ। ਇਜ਼ਰਾਈਲ ਨੇ ਇਹਨਾਂ ਨੂੰ ਜਾਨੋਂ ਮਾਰਨ ਦੀ ਬਜਾਏ ਬੁਰੀ ਤਰ੍ਹਾਂ ਜ਼ਖਮੀ ਕਰਕੇ ਅਪਾਹਜ ਬਣਾ ਕੇ ਛੱਡ ਦਿੱਤਾ ਹੈ, ਕਿਉਂਕਿ ਜੇਕਰ ਉਹ ਮਰ ਜਾਂਦੇ ਤਾਂ ਇੱਕ ਬੰਦਾ ਘੱਟ ਹੋਣਾ ਸੀ। ਤਾਂ ਹੁਣ ਜਿਹੜੇ ਤਰੀਕੇ ਨਾਲ ਉਹ ਅਪਾਹਜ ਹੋਏ ਨੇ, ਉਹਨਾਂ ਨੂੰ ਸਾਂਭਣ ਲਈ ਹਮੇਸ਼ਾ ਇੱਕ ਹੋਰ ਬੰਦੇ ਦੀ ਲੋੜ ਰਹੇਗੀ। ਇਜ਼ਰਾਈਲ ਆਪਣੇ ਦੁਸ਼ਮਣਾਂ ਨੂੰ ਸੁਰੰਗਾਂ ਵਿੱਚੋਂ ਕੱਢ ਕੇ ਮਾਰਨ ਲਈ ਮਸ਼ਹੂਰ ਹੈ ਤੇ ਹੁਣ ਇਜ਼ਰਾਈਲ ਨੇ ਇੱਕ ਛੋਟੇ ਜਿਹੇ ਦਿਖਣ ਵਾਲੇ ਡਿਵਾਈਸ Pager ਵਿੱਚ ਬਲਾਸਟ ਕਰਵਾ ਕੇ ਇਹ ਸਾਬਿਤ ਕਰ ਦਿੱਤਾ ਹੈ, ਜੇਕਰ ਉਸ ਨਾਲ ਕੋਈ ਪੰਗਾ ਲਵੇਗਾ ਤਾਂ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। Pager ਇੱਕ ਰੇਡੀਓ ਡਿਵਾਈਸ ਹੈ, ਇਸ ਨੂੰ ਕਿਸੇ ਤਰ੍ਹਾਂ ਦੇ ਨੈਟਵਰਕ ਦੀ ਲੋੜ ਨਹੀਂ ਹੁੰਦੀ। ਜਸਟ ਇਹ ਰੇਡੀਓ ਦੀ ਫ੍ਰੀਕੁਐਂਸੀ ਤੇ ਕੰਮ ਕਰਦਾ ਹੈ। ਜਿਸ ਤਰ੍ਹਾਂ ਰੇਡੀਓ ਦੀ ਫ੍ਰੀਕੁਐਂਸੀ ਸੈੱਟ ਕਰਨ ਤੇ ਉਹ ਕੰਮ ਕਰਨਾ ਸ਼ੁਰੂ ਕਰ ਦਿੰਦਾ, ਚੱਲਣਾ ਸ਼ੁਰੂ ਕਰ ਦਿੰਦਾ, ਉਸੇ ਤਰ੍ਹਾਂ ਹੀ ਇਹ ਕੰਮ ਕਰਦਾ ਹੈ। ਹੁਣ ਤੋਂ ਕੁਝ ਟਾਈਮ ਪਹਿਲਾਂ ਜਦੋਂ ਮੋਬਾਈਲ ਫੋਨ ਨਹੀਂ ਸੀ ਤਾਂ ਇਹਨਾਂ ਪੇਜਰਾਂ ਤੇ ਹੀ ਮੈਸੇਜ ਆਉਂਦੇ ਸੀ। ਪਹਿਲਾਂ ਇਸ ਤੇ ਸਿਰਫ ਛੋਟੇ-ਛੋਟੇ ਮੈਸੇਜ ਆਉਂਦੇ ਸੀ ਤੇ ਫਿਰ ਹੌਲੀ-ਹੌਲੀ ਵੱਡੇ ਮੈਸੇਜ ਆਉਣੇ ਵੀ ਸ਼ੁਰੂ ਹੋ ਗਏ। ਪਹਿਲਾਂ ਇਹ ਤਾਂ ਸਿਰਫ ਮੈਸੇਜ ਆ ਹੀ ਸਕਦਾ ਸੀ, ਇਹ ਸਿਰਫ ਰਿਸੀਵ ਕਰਦਾ ਸੀ। ਫਿਰ ਜੋ ਜੋ ਟਾਈਮ ਲੰਘਦਾ ਗਿਆ, ਫਿਰ ਇਸਨੇ ਮੈਸੇਜ ਭੇਜਣਾ ਤੇ ਰਿਸੀਵ ਕਰਨਾ ਦੋਨੋਂ ਕੰਮ ਕਰਨੇ ਸ਼ੁਰੂ ਕਰ ਦਿੱਤੇ। ਇੱਕ ਬਿਲਕੁਲ ਮੋਬਾਈਲ ਤੇ ਆਉਣ ਵਾਲੇ ਮੈਸੇਜ ਦੀ ਤਰ੍ਹਾਂ ਹੀ ਕੰਮ ਕਰਦਾ, ਪਰ ਇਸ ਨੂੰ ਕਿਸੇ ਤਰ੍ਹਾਂ ਦੇ ਮੋਬਾਈਲ ਨੈਟਵਰਕ ਦੀ ਜ਼ਰੂਰਤ ਨਹੀਂ ਹੁੰਦੀ। Pager ਨੂੰ ਤੁਸੀਂ ਕਈ ਮੂਵੀਆਂ ਵਿੱਚ ਦੇਖਿਆ ਹੋਵੇਗਾ, ਜਿਵੇਂ ਪੁਸ਼ਪਾ ਮੂਵੀ ਦੇ ਵਿੱਚ ਵੀ ਦੇਖਿਆ ਹੋਵੇਗਾ, ਵੈਬ ਸੀਰੀਜ਼ ਗੈਂਗਸ ਆਫ ਵਾਸੇਪੁਰ ਵਿੱਚ ਵੀ ਇਸ ਦਾ ਇਸਤੇਮਾਲ ਕੀਤਾ ਗਿਆ ਸੀ। ਜਦੋਂ ਲੋਕਾਂ ਕੋਲ ਮੋਬਾਈਲ ਫੋਨ ਨਹੀਂ ਸੀ ਤਾਂ ਇਸ ਨੂੰ ਹੀ ਮੋਬਾਈਲ ਫੋਨ ਸਮਝਿਆ ਜਾਂਦਾ ਸੀ, ਪਰ ਮੋਬਾਈਲ ਵਾਂਗੂ ਇਸ ਦੀ ਲੋਕੇਸ਼ਨ ਟਰੇਸ ਨਹੀਂ ਕੀਤੀ ਜਾ ਸਕਦੀ ਸੀ। ਹਾਲ 'ਚ ਇਜ਼ਰਾਈਲ ਨੇ hezbollah ਤੇ ਜਦੋਂ ਹਮਲਾ ਕੀਤਾ ਤਾਂ hezbollah ਦੇ ਕਈ ਟੌਪ ਮਿਲਟਰੀ ਕਮਾਂਡਰ ਡਰੋਨ ਹਮਲਿਆਂ ਵਿੱਚ ਮਾਰੇ ਗਏ।
Another targeted killing in Lebanon. This apparent Israeli drone strike killed Khalil Makdah, a commander of the coalition of Palestinian armed groups, the Al-Aqsa Martyrs Brigades. Fatah's armed wing has not carried out any attack from here since Hezbollah opened a front against Israel.
ਤੇ hezbollah ਇਸ ਚੀਜ਼ ਤੋਂ ਬੜਾ ਹੈਰਾਨ ਸੀ ਕਿ ਉਸਦੇ ਟੌਪ ਦੇ ਮਿਲਟਰੀ ਕਮਾਂਡਰਾਂ ਦੀ ਲੋਕੇਸ਼ਨ ਇਹਨਾਂ ਡਰੋਨਾਂ ਨੂੰ ਪਤਾ ਕਿਵੇਂ ਲੱਗ ਰਹੀ ਹੈ। ਛਾਣਬੀਨ ਕਰਨ ਤੇ ਪਤਾ ਲੱਗਿਆ ਕਿ hezbollah ਦੇ ਕਈ ਮਿਲਟਰੀ ਕਮਾਂਡਰ ਫੋਨ ਦੀ ਵਰਤੋਂ ਕਰ ਰਹੇ ਸੀ ਤੇ ਉਸੇ ਫੋਨ ਦੀ ਲੋਕੇਸ਼ਨ ਨੂੰ ਕੈਚ ਕਰਕੇ ਇਹ ਡਰੋਨ ਬੜੀ ਐਕੂਰੇਸੀ ਨਾਲ ਮਿਜ਼ਾਈਲ ਨਾਲ ਹਮਲਾ ਕਰਦੇ ਸੀ, ਜਿਹਦੇ ਨਾਲ ਕਈ ਲੋਕ ਥਾਂ ਤੇ ਹੀ ਮਰ ਜਾਂਦੇ ਸੀ। ਜਦੋਂ ਇਹ ਗੱਲ hezbollah ਨੂੰ ਪਤਾ ਲੱਗੀ ਤਾਂ ਉਹਨਾਂ ਇੱਕ ਐਡਵਾਈਜ਼ਰੀ ਜਾਰੀ ਕੀਤੀ ਕਿ ਜਿਨ੍ਹਾਂ ਜਿਨ੍ਹਾਂ ਲੋਕਾਂ ਕੋਲ ਵੀ ਫੋਨ ਨੇ, ਜਾਂ ਤਾਂ ਆਪਣੇ ਫੋਨ ਤੋੜ ਦੇਣ, ਜਾਂ ਉਹਨੂੰ ਪਾਣੀ 'ਚ ਸੁੱਟ ਦੇਣ, ਜਾਂ ਕਿਸੇ ਲੋਹੇ ਦੇ ਡੱਬੇ ਵਿੱਚ ਪਾ ਕੇ ਰੱਖ ਦੇਣ, ਤਾਂ ਕਿ ਉਹਨਾਂ ਦੀ ਲੋਕੇਸ਼ਨ ਦਾ ਪਤਾ ਨਾ ਲੱਗ ਸਕੇ। ਤੇ ਇਸੇ hezbollah ਨੇ ਇਹ ਵੀ ਗੱਲ ਕਹੀ ਸੀ ਕਿ ਉਹ Pager ਦਾ ਇਸਤੇਮਾਲ ਕਰਨ ਤਾਂ ਕਿ ਕਿਸੇ ਨੂੰ ਉਹਨਾਂ ਦੀ ਲੋਕੇਸ਼ਨ ਦਾ ਪਤਾ ਨਾ ਲੱਗੇ। ਤੇ ਇਸੇ ਕਰਕੇ hezbollah ਦੇ ਕਈ ਮਿਲਟਰੀ ਕਮਾਂਡਰਾਂ ਨੇ Pager ਦਾ ਇਸਤੇਮਾਲ ਕਰਨਾ ਸ਼ੁਰੂ ਕਰ ਦਿੱਤਾ। hezbollah ਜਿਵੇਂ ਮੈਸੇਜ ਭੇਜਦਾ ਸੀ, ਕਿਸੇ ਨੂੰ ਕੋਈ ਪਤਾ ਨਹੀਂ ਸੀ ਲੱਗਦਾ, ਪਰ ਇਹਨਾਂ ਦਾ ਪੂਰਾ ਗਰੁੱਪ ਐਕਟੀਵੇਟ ਹੋ ਜਾਂਦਾ ਸੀ। ਇਜ਼ਰਾਈਲ ਦੀ ਖੂਫੀਆ ਏਜੰਸੀ ਇਸ ਐਕਟੀਵਿਟੀ ਨੂੰ ਕਾਫੀ ਦੇਰ ਤੋਂ ਟਰੇਸ ਕਰਦੀ ਆ ਰਹੀ ਸੀ, ਪਰ ਉਹਨਾਂ ਨੂੰ ਕੋਈ ਖਾਸ ਸਫਲਤਾ ਨਹੀਂ ਮਿਲ ਰਹੀ ਸੀ। ਫਿਰ ਇਜ਼ਰਾਈਲ ਦੀ ਖੂਫੀਆ ਏਜੰਸੀ ਦਾ ਤਾਂ ਇੱਕ ਜਾਣਕਾਰੀ ਲੱਗਦੀ ਹੈ ਕਿ Lebanon ਨੇ ਤਿੰਨ ਹਜ਼ਾਰ Pager ਬਣਾਉਣ ਦਾ ਆਰਡਰ ਤਾਇਵਾਨ ਦੀ ਇੱਕ ਕੰਪਨੀ ਨੂੰ ਦਿੱਤਾ ਹੈ।
ਜਿਹਦਾ ਨਾਂ ਸੀ ਅਪੋਲੋ ਗੋਲਡ। ਤੇ ਅਪੋਲੋ ਗੋਲਡ ਨੇ Pager ਬਣਾਉਣ ਦਾ ਲਾਇਸੈਂਸ ਦਿੱਤਾ ਹੋਇਆ ਸੀ ਇੱਕ ਹੰਗਰੀ ਦੀ ਕੰਪਨੀ ਨੂੰ। ਤੇ ਹੁਣ ਜਦੋਂ ਇਹ Pager ਯੂਰਪ ਵਿੱਚ ਹੀ ਬਣ ਰਹੇ ਸੀ ਤਾਂ ਇਜ਼ਰਾਈਲ ਲਈ ਉੱਥੇ ਪਹੁੰਚ ਕਰਨਾ ਕੋਈ ਵੱਡੀ ਗੱਲ ਨਹੀਂ ਸੀ। ਇਜ਼ਰਾਈਲ ਦੀ ਖੂਫੀਆ ਏਜੰਸੀ ਨੇ ਇਹ ਜਾਣਕਾਰੀ ਆਪਣੀ ਮਿਲਟਰੀ ਦੇ ਇੱਕ ਯੂਨਿਟ ਅੱਠ ਦੋ ਜ਼ੀਰੋ ਜ਼ੀਰੋ ਨੂੰ ਦਿੱਤੀ ਤੇ ਮਿਲਟਰੀ ਦੀ ਇਸ ਯੂਨਿਟ ਨੇ ਜਦੋਂ Pager ਬਣ ਰਹੇ ਸੀ ਤਾਂ ਉਹਨਾਂ ਦੀ ਮੈਨੂਫੈਕਚਰਿੰਗ ਵਿੱਚ ਹੀ ਕੁਝ ਬਦਲਾਵ ਕਰ ਦਿੱਤੇ। ਉਹਨਾਂ ਨੇ ਪੇਜਰਾਂ ਦੀ ਬੈਟਰੀ ਦੇ ਨਾਲ ਇੱਕ ਛੋਟਾ ਜਿਹਾ ਤੀਹ ਗ੍ਰਾਮ ਦਾ ਵਿਸਫੋਟਕ ਲਗਾ ਦਿੱਤਾ ਤੇ ਵਿਸਫੋਟਕ ਲੱਗਣ ਤੋਂ ਬਾਅਦ ਹੀ ਇਹ Pager Lebanon ਪਹੁੰਚੇ ਸੀ। ਕਿ ਤੀਹ ਗ੍ਰਾਮ ਦਾ ਵਿਸਫੋਟਕ ਇੰਨਾ ਖਤਰਨਾਕ ਸੀ ਕਿ ਇਹ ਤੀਹ ਗ੍ਰਾਮ ਹੀ ਬਹੁਤ ਹੈ ਇੱਕ ਬੰਦੇ ਦੇ ਚਿਥੜੇ ਉਡਾਉਣ ਵਾਸਤੇ। ਇਜ਼ਰਾਈਲ ਦੀ ਖੂਫੀਆ ਏਜੰਸੀ ਨੇ ਇਸ ਨੂੰ ਇਸ ਤਰੀਕੇ ਨਾਲ ਤਿਆਰ ਕੀਤਾ ਸੀ ਕਿ ਜਿੱਦਾਂ ਹੀ ਹੀਟ ਦੇ ਟੱਚ ਵਿੱਚ ਆਉਂਦਾ ਸੀ ਤਾਂ ਇਹ ਬਲਾਸਟ ਹੋ ਜਾਂਦਾ। ਤੇ ਇਸੇ ਚੀਜ਼ ਦਾ ਫਾਇਦਾ ਚੱਕਦੇ ਹੋਏ ਯੂਨਿਟ ਅੱਠ ਦੋ ਜ਼ੀਰੋ ਜ਼ੀਰੋ ਨੇ ਇਸ ਨੂੰ ਬੈਟਰੀ ਦੇ ਲਾਗੇ ਫਿਕਸ ਕੀਤਾ ਤੇ Pager ਵਿੱਚ ਇੱਕ ਛੋਟਾ ਜਿਹਾ ਸੌਫਟਵੇਅਰ ਅਪਲੋਡ ਕਰ ਦਿੱਤਾ, ਜਿਹਦੇ ਨਾਲ ਇੱਕ ਖਾਸ ਤਰ੍ਹਾਂ ਦਾ ਮੈਸੇਜ ਆਉਣ ਤੇ ਇਹ ਬੈਟਰੀ ਨੂੰ ਗਰਮ ਕਰ ਦੇਵੇਗਾ ਤੇ ਹੀਟ ਨਾਲ ਬਲਾਸਟ ਹੋ ਜਾਵੇਗਾ। ਹਿਜ਼ਬੁੱਲਾ ਕੋਲ ਜਿੱਦਾਂ ਹੀ ਤਿੰਨ ਹਜ਼ਾਰ Pager ਪਹੁੰਚੇ ਤਾਂ ਉਹਨਾਂ ਤੁਰੰਤ ਹੀ ਇਹਨਾਂ ਪੇਜਰਾਂ ਨੂੰ ਆਪਣੇ ਖਾਸ ਬੰਦਿਆਂ ਤੱਕ ਪਹੁੰਚਾ ਦਿੱਤਾ। ਇਹ Pager Lebanon ਫਰਵਰੀ ਵਿੱਚ ਪਹੁੰਚੇ, ਪਰ ਇਜ਼ਰਾਈਲ ਇਹਨਾਂ ਦੀ ਵਰਤੋਂ ਜਲਦੀ ਨਹੀਂ ਕਰਨਾ ਚਾਹੁੰਦਾ ਸੀ। ਉਹਨਾਂ ਦਾ ਪਲਾਨ ਇਹ ਸੀ ਕਿ ਇਸ ਦੀ ਵਰਤੋਂ ਓਨਾ ਚਿਰ ਨਹੀਂ ਕੀਤੀ ਜਾਵੇਗੀ ਜਿੰਨਾ ਚਿਰ ਇਹ ਘਰ ਘਰ ਤੱਕ ਨਹੀਂ ਪਹੁੰਚ ਜਾਂਦਾ। ਪਰ ਇਸ ਦਾ ਇਸਤੇਮਾਲ ਜਲਦੀ ਕਰਨਾ ਪਿਆ ਕਿਉਂਕਿ ਹਿਜ਼ਬੁੱਲਾ ਦੇ ਇੱਕ ਮੈਂਬਰ ਨੂੰ ਇਸ ਤੇ ਸ਼ੱਕ ਹੋ ਚੁੱਕਾ ਸੀ ਕਿ Pager ਦੇ ਵਿੱਚ ਕੋਈ ਗੜਬੜ ਹੈ। ਉਹ ਇਹ ਗੱਲ ਆਪਣੇ ਸੀਨੀਅਰ ਕਮਾਂਡਰ ਨੂੰ ਦੱਸਦਾ ਹੈ ਕਿ ਸਰ, ਮੈਨੂੰ ਇਸ Pager ਦੇ ਵਿੱਚ ਕੋਈ ਦਿੱਕਤ ਲੱਗਦੀ ਹੈ, ਕੋਈ ਨਾ ਕੋਈ ਗੜਬੜ ਲੱਗਦੀ ਹੈ। ਪਰ ਗੜਬੜ ਇੱਥੇ ਇਹ ਸੀ ਕਿ ਜਿਸ ਸੀਨੀਅਰ ਕਮਾਂਡਰ ਨੂੰ ਉਹ ਇਹ ਗੱਲ ਦੱਸ ਰਿਹਾ ਸੀ, ਉਹ ਸੀਨੀਅਰ ਕਮਾਂਡਰ ਵੀ ਮੋਸਾਦ ਦਾ ਏਜੰਟ ਸੀ। ਹੁਣ ਜਰਾ ਇਹ ਗੱਲ ਸੋਚ ਕੇ ਦੇਖੋ ਕਿ ਹਿਜ਼ਬੁੱਲਾ ਦਾ ਸੀਨੀਅਰ ਕਮਾਂਡਰ ਵੀ ਮੋਸਾਦ ਦਾ ਏਜੰਟ ਸੀ ਤੇ ਇਸੇ ਸੀਨੀਅਰ ਕਮਾਂਡਰ ਨੇ Pager ਦੀ ਜਾਂਚ ਕਰਵਾਉਣ ਦੇ ਬਹਾਨੇ ਉਸ ਬੰਦੇ ਨੂੰ ਮਰਵਾ ਦਿੱਤਾ ਤੇ ਕਹਿ ਦਿੱਤਾ ਇਜ਼ਰਾਈਲੀ ਹਮਲੇ ਵਿੱਚ ਮਾਰਿਆ ਗਿਆ। ਤੇ ਉਸੇ ਏਜੰਟ ਨੇ ਇਜ਼ਰਾਈਲ ਨੂੰ ਇਹ ਖਬਰ ਭੇਜੀ ਕਿ ਇਸ Pager ਦਾ ਇਸਤੇਮਾਲ ਜਿੰਨੀ ਛੇਤੀ ਹੋ ਸਕੇ ਕਰ ਲਿਆ ਜਾਵੇ, ਨਹੀਂ ਤਾਂ ਕੁਝ ਖਬਰਾਂ ਸਾਹਮਣੇ ਆ ਰਹੀਆਂ ਨੇ, ਹਿਜ਼ਬੁੱਲਾ ਨੂੰ ਇੱਥੇ ਸ਼ੱਕ ਹੋ ਰਿਹਾ ਤੇ ਜ਼ਿਆਦਾ ਟਾਈਮ ਇੰਤਜ਼ਾਰ ਕਰਨ ਨਾਲ ਫਿਰ ਇਹ ਕਿਸੇ ਕੰਮ ਦਾ ਨਹੀਂ ਰਹੇਗਾ। ਤੇ ਇਜ਼ਰਾਈਲ ਨੇ ਵੀ ਛੇਤੀ ਡਿਸਾਈਡ ਕਰ ਲਿਆ ਕਿ ਇਸ ਦੀ ਵਰਤੋਂ ਸਤੰਬਰ ਮਹੀਨੇ ਵਿੱਚ ਕੀਤੀ ਜਾਊਗੀ। ਹਿਜ਼ਬੁੱਲਾ ਆਪਣੇ ਜ਼ਿਆਦਾਤਰ ਮੈਸੇਜ ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਦੇ ਵਿੱਚ ਭੇਜਦਾ ਸੀ ਕਿ ਇਜ਼ਰਾਈਲ ਤੇ ਕਦੋਂ ਹਮਲਾ ਕਰਨਾ ਹੈ ਤੇ ਕਿਵੇਂ ਕਰਨਾ ਹੈ। ਤੇ ਇਜ਼ਰਾਈਲ ਨੇ ਵੀ ਇਸੇ ਟਾਈਮ ਦੇ ਵਿੱਚੋਂ ਇੱਕ ਟਾਈਮ ਚੁਣਿਆ ਤਿੰਨ ਵੱਜ ਕੇ ਤੀਹ ਮਿੰਟ ਦਾ ਕਿ ਸਤਾਰਾਂ ਸਤੰਬਰ ਤਿੰਨ ਵੱਜ ਕੇ ਤੀਹ ਮਿੰਟ ਤੇ ਇਸ ਨੂੰ ਐਕਟੀਵੇਟ ਕੀਤਾ ਜਾਵੇਗਾ। ਇਸ ਨੂੰ ਇਸ ਤਰੀਕੇ ਨਾਲ ਸੈੱਟ ਕੀਤਾ ਗਿਆ ਸੀ ਕਿ ਇੱਕੇ ਵਾਰੀ ਮੈਸੇਜ ਭੇਜਣ ਤੇ ਇੱਕੇ ਵਾਰੀ ਤਿੰਨ ਹਜ਼ਾਰ ਲੋਕਾਂ ਤੱਕ ਮੈਸੇਜ ਪਹੁੰਚ ਸਕੇ। ਜਿੱਦਾਂ ਹੀ ਇਜ਼ਰਾਈਲ ਨੇ ਤਿੰਨ ਵੱਜ ਕੇ ਤੀਹ ਮਿੰਟ ਤੇ ਇਸ ਨੂੰ ਐਕਟਿਵ ਕੀਤਾ ਤਾਂ ਤਿੰਨ ਹਜ਼ਾਰ ਲੋਕਾਂ ਦੀਆਂ ਜੇਬਾਂ ਵਿੱਚ ਅਲੱਗ-ਅਲੱਗ ਗਲੀਆਂ, ਸ਼ਹਿਰਾਂ, ਮੁਹੱਲਿਆਂ, ਕੋਈ ਗੱਡੀ 'ਚ ਸੀ, ਕੋਈ ਦੁਕਾਨ ਤੇ ਸੀ, ਤਾਂ ਉਹਨਾਂ ਦੇ ਪੇਜਰਾਂ ਨੇ ਵਾਈਬ੍ਰੇਟ ਕਰਨਾ ਸ਼ੁਰੂ ਕਰ ਦਿੱਤਾ। ਤੇ ਜਿੱਦਾਂ ਹੀ ਉਹ Pager ਨੂੰ ਚੱਕ ਕੇ ਦੇਖਦੇ ਸੀ ਕਿ ਕੀ ਮੈਸੇਜ ਆਇਆ ਤੇ ਉਹ ਬਲਾਸਟ ਹੋ ਜਾ ਰਿਹਾ ਸੀ। ਜੋ ਲੋਕ ਨਹੀਂ ਵੀ ਚੱਕ ਰਹੇ ਸੀ, ਕੁਝ ਦੇਰ ਬਾਅਦ ਉਹ ਜੇਬ ਵਿੱਚ ਪਿਆ ਪਿਆ ਹੀ ਬਲਾਸਟ ਹੋ ਜਾ ਰਿਹਾ ਸੀ। ਇਜ਼ਰਾਈਲ ਨੇ ਇਸ ਨੂੰ ਇੰਨੇ ਖੂਫੀਆ ਤਰੀਕੇ ਨਾਲ ਤਿਆਰ ਕੀਤਾ ਸੀ ਕਿ ਇਸ ਦਾ ਇਸਤੇਮਾਲ ਕਰਨ ਵਾਲੇ ਦੀਆਂ ਅੱਖਾਂ ਖਰਾਬ ਹੋ ਗਈਆਂ ਮੂੰਹ ਅਗਾੜੀ ਫਟਣ ਕਰਕੇ, ਕਈਆਂ ਦੀ ਜੇਬ ਵਿੱਚ ਪਿਆ ਪਿਆ ਹੀ ਫਟ ਗਿਆ, ਉਹਨਾਂ ਦੇ ਪੇਟ ਫਟ ਗਏ, ਕਿਡਨੀਆਂ ਬਾਹਰ ਆ ਗਈਆਂ, ਅੰਤਾਂ ਬਾਹਰ ਆ ਗਈਆਂ, ਕਈਆਂ ਦੀ ਤਾਂ ਫਟਣ ਕਰਕੇ ਲੱਤਾਂ ਹੀ ਅਲੱਗ ਹੋ ਗਈਆਂ। ਤੇ ਜਿਸ ਟਾਈਮ ਇਹ Pager ਫਟ ਰਹੇ ਸੀ ਤਾਂ ਪੂਰੇ Lebanon ਵਿੱਚ ਹਾਹਾਕਾਰ ਮਚ ਚੁੱਕੀ ਸੀ। ਬਿਲਕੁਲ ਕਰੋਨਾ ਦੀ ਤਰ੍ਹਾਂ ਜਿੱਦਾਂ ਲੋਕ ਜਗ੍ਹਾ ਜਗ੍ਹਾ ਮਰ ਰਹੇ ਸੀ, ਕੋਈ ਕਿਤੇ ਮਰ ਰਿਹਾ ਸੀ, ਕੋਈ ਕਿਤੇ ਮਰ ਰਿਹਾ ਸੀ, ਬਿਲਕੁਲ ਉਸੇ ਤਰੀਕੇ ਨਾਲ ਇਹਨਾਂ ਪੇਜਰਾਂ ਦੇ ਫਟਣ ਕਰਕੇ ਲੋਕ ਜ਼ਖਮੀ ਹੋ ਰਹੇ ਸੀ। ਹਸਪਤਾਲਾਂ ਦੇ ਮੂਹਰੇ ਲੰਬੀਆਂ ਲੰਬੀਆਂ ਲਾਈਨਾਂ ਲੱਗ ਚੁੱਕੀਆਂ ਸੀ, ਡਾਕਟਰ ਇੱਕਦਮ ਬਿਜੀ ਹੋ ਚੁੱਕੇ ਸੀ। ਇਹਨਾਂ ਤਿੰਨ ਹਜ਼ਾਰ ਪੇਜਰਾਂ ਦੇ ਫਟਣ ਕਰਕੇ ਲਗਭਗ ਅਠਾਈ ਸੌ ਲੋਕ ਜ਼ਖਮੀ ਹੋਏ ਸੀ, ਜਿਨ੍ਹਾਂ ਵਿੱਚ ਪੰਦਰਾਂ ਤੋਂ ਵੀਹ ਦੀ ਮੌਤ ਹੋ ਚੁੱਕੀ ਹੈ। ਇਹ ਅੰਕੜਾ ਅੱਗੇ ਵੀ ਵੱਧ ਸਕਦਾ ਹੈ। ਤੇ ਜਿਹੜੇ ਦੋ ਸੌ ਲੋਕ ਬਚੇ ਸੀ, ਉਹ ਵੀ ਤਾਂ ਬਚੇ ਸੀ ਕਿ ਉਹਨਾਂ ਦਾ Pager ਉਹਨਾਂ ਦੇ ਕੋਲ ਨਹੀਂ ਸੀ। ਕੋਈ ਬਾਥਰੂਮ ਵਿੱਚ ਨਹਾ ਰਿਹਾ ਸੀ, ਕੋਈ Pager ਨੂੰ ਦੂਰ ਰੱਖ ਕੇ ਸੌਂ ਰਿਹਾ ਸੀ, ਤਾਂ ਹੀ ਉਹ ਬਚ ਗਏ। ਬਾਕੀ ਫਟੇ ਪੂਰੇ ਤਿੰਨ ਹਜ਼ਾਰ ਦੇ ਤਿੰਨ ਹਜ਼ਾਰ ਹੀ Pager ਨੇ। ਇਜ਼ਰਾਈਲ ਨੇ ਇਸ ਤਰ੍ਹਾਂ ਦੀ ਟੈਕਨੋਲੋਜੀ ਦੀ ਵਰਤੋਂ ਕਰਕੇ ਪੂਰੀ ਦੁਨੀਆ ਨੂੰ ਹੈਰਾਨ ਕਰ ਦਿੱਤਾ ਹੈ। ਹਿਜ਼ਬੁੱਲਾ ਅੱਜ ਇਸ ਸਦਮੇ ਵਿੱਚ ਸੀ ਕਿ ਉਹਨਾਂ ਦੇ Pager ਬਲਾਸਟ ਹੋ ਰਹੇ ਨੇ, ਉਹਨਾਂ ਕੋਲ ਕਮਿਊਨੀਕੇਸ਼ਨ ਕਰਨ ਦਾ ਕੋਈ ਤਰੀਕਾ ਨਹੀਂ ਬਚਿਆ। ਹੁਣ ਸਾਨੂੰ ਇਹ ਮਿਲ ਰਿਹਾ ਕਿ ਕੁਝ ਵਾਕੀ ਟਾਕੀ ਵੀ ਬਲਾਸਟ ਹੋ ਰਹੇ ਨੇ, ਜਿਹਦੇ 'ਚ ਪੰਦਰਾਂ ਤੋਂ ਵੀਹ ਲੋਕ ਜ਼ਖਮੀ ਹੋ ਚੁੱਕੇ ਨੇ। ਸਿਰਫ ਇੰਨਾ ਹੀ ਨਹੀਂ, ਸਾਨੂੰ ਤਾਂ ਇਹ ਵੀ ਮਿਲ ਰਿਹਾ ਕਿ ਲੋਕਾਂ ਦੀਆਂ ਛੱਤਾਂ ਤੇ ਲੱਗੇ ਹੋਏ ਸੋਲਰ ਪੈਨਲ ਵੀ ਬਲਾਸਟ ਹੋ ਰਹੇ ਤੇ ਹਾਲੇ ਤੱਕ ਵੀ ਰੁਕ ਰੁਕ ਕੇ ਬਲਾਸਟ ਹੋਣੇ ਜਾਰੀ ਨੇ। ਹੁਣ ਅੱਗੇ ਕੀ ਹੋਵੇਗਾ, ਇਹ ਬਲਾਸਟ ਕਦੋਂ ਤੱਕ ਜਾਰੀ ਰਹਿਣਗੇ, ਹਾਲੇ ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈ।